ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਹੈ ਤੇ ਦੋ ਗੱਭਣਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ, ਤੁਸੀਂ ਸੁਣਾਓ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
95012 96185।
ਹਾਂਜੀ, ਠੀਕ ਆ। ਤੇ ਅੱਜ ਫਿਰ ਇੱਕ ਸੂਈ ਤੇ ਦੋ ਗੱਭਣਾਂ।
ਦੋ ਗੱਬਣ, ਹਾਂਜੀ।
ਠੀਕ ਹੈ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਆ ਜਰਸੀ ਤੋਂ ਹੀ ਆਪਾਂ ਕਰਨੀ। ਬੜਾ ਪਿਆਰਾ ਜਿਹਾ ਫੇਸ ਆ ਇਹਦਾ, ਛੋਟੇ ਛੋਟੇ ਕੰਨ ਆ ਤੇ ਮਗਰ ਵੀ ਇਹਦੇ ਜਰਸੀ ਵੱਛੀ ਆ। ਕਾਫੀ ਪਿਆਰੀ ਜਰਸੀ ਵੱਛੀ ਆ ਜਿਹੜੀ ਇਹਦੇ ਮਗਰ।
ਜਰਸੀ ਵੱਛੀ ਵੀਰ ਜੀ।
ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਅੱਜ 10 ਕੁ ਦਿਨ ਹੋ ਗਏ ਜੀ।
10 ਦਿਨ ਹੋ ਗਏ ਆ।
ਹਾਂਜੀ, ਪਹਿਲਾ ਸੂਆ ਵੀਰ ਜੀ ਵੈੜ ਜੀ।
ਠੀਕ ਆ।
ਹਾਂਜੀ, ਪਹਿਲਾ ਨਾ।
ਤੇ ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਉਹ 8 ਕਿਲੋ ਹੋਊਗਾ।
ਅੱਛਾ,
ਹਾਂਜੀ, ਪਾਈਆ ਅੱਧਾ ਕਿਲੋ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ।
ਠੀਕ ਆ।
ਹਾਂਜੀ, ਵਿਖਾਵਾ 10 ਕਿਲੋਆਂ ਦਾ ਜੇ ਪੂਰਾ।
ਠੀਕ। ਤੇ ਕਿੰਨਾ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ 10 ਕਿਲੋ ਚਵਾਈ ਜਾਣਾ ਅਰਮਾਨ ਨਾਲ, ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ, ਵੱਧ ਵੀ ਚਵਾਈ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਕੰਨ ਵੇਖੋ ਵੀਰ ਜੀ ਕਿੱਡਾ ਗੋਲ ਲੱਗਾ, ਜਾਤ ਬਰੀਡ ਵੀਰ ਜੀ ਪੂਰੀ ਆ। ਉਹ ਚੰਗੀ ਵੀਰ ਸੇਵਾ ਵਾਲੇ ਘਰ ਚੱਲ ਜੂਗੀ, ਇਹ ਵੀ ਪਤਾ ਲੱਗੂਗਾ ਕਿੱਲੇ ਤੇ ਵੈੜ ਵੱਜੀ ਆ।
ਠੀਕ ਆ,
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਵੀਰ ਜੀ। ਬਾਕੀ ਕੱਦ ਕੁੱਦ ਵੀ ਪੂਰਾ ਵੀਰ ਜੀ। ਬਾਕੀ ਜਿੰਨੀ ਵੀ ਹੈਗੀ ਬਿਊਟੀ ਜੀ ਆ ਵੀਰ ਜੀ, ਸੋਹਣੀ ਆ।
ਲੈ ਜਿਓ,
ਹਾਂਜੀ, ਆ ਵੇ ਇਹ ਵੀਰ ਜੀ ਪਿਓਰ ਚਾਰ ਦੰਦ ਆ ਵੈੜ, ਪਿਓਰ ਚਾਰ ਦੰਦ ਆ।
ਦਿਖਾ ਦਿਓ ਦੰਦ।
ਆਹ ਵੇਖੋ, ਪਿਓਰ ਚਾਰ ਦੰਦ ਆ ਵੀਰ ਜੀ।
ਠੀਕ ਆ, ਲੈ ਜਾ।
ਹਾਂਜੀ,
ਮੂੰਹੋਂ ਪਿਓਰ ਚਾਰ ਦੰਦ ਵੈੜਿਆ ਤੇ ਸੋਹਣੀ ਵੈੜਿਆ ਤੇ ਮਗਰ ਵੀ ਸੋਹਣੀ ਵੱਛੀ ਆ ਜਿਹੜੀ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ
ਮੁੱਲ ਵੀਰ ਜੀ ਮੜੀਆਂ ਧਾਰਾਂ ਮਰਵਾ ਦਈਏ।
ਦਿਖਾ ਦਿਓ ਫਿਰ।
ਹਾਂਜੀ, ਚੱਲ ਪੁੱਤ ਪਰਾਂ।
ਆਹ ਵੇਖੋ ਵੀਰ ਜੀ, ਥਣ ਥੁਣ ਬਹੁਤ ਸੋਹਣਾ ਕੱਢਿਆ। ਬਾਕੀ ਵੀਰ ਜੀ ਜਰਸੀ ਬਹੁਤ ਆਉਂਦੀ ਆ, ਪਰ ਥਣ ਲੰਮਾ ਘੱਟ ਹੁੰਦਾ। ਵੇਖੋ ਥਣ ਕਿੱਡਾ ਲੰਮਾ।
ਚਲੋ ਦਿਖਾ ਦਿਓ ਚਵਾ ਫਿਰ ਇਹਦਾ।
ਵੇਖੋ ਵੀਰ ਜੀ ਚਵਾ।
ਤੇ ਪਿਛਲੇ ਥਣਾਂ ਦਾ ਚਵਾ ਦਿਖਾ ਦਿਓ। ਰੱਸੀ ਰੁੱਸੀ ਕੋਈ ਨਹੀਂ ਪਾਉਣੀ?
ਕੋਈ ਨਹੀਂ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਦੱਸੀਏ ਫਿਰ ਮੁੱਲ ਇਹਦਾ।
ਮੁੱਲ ਤੇ ਵੀਰ ਜੀ ਜਿੰਨੀ ਤੇ ਜਾਤ ਬਰੀਡ ਚ ਆ।
ਹਾਂਜੀ।
ਇਹ ਜੀ ਕੰਜ ਵੱਛੀ ਲੈਣ ਚੱਲ ਜੀਏ ਤੇ ਵੀਰ ਜੀ 30-35 ਹਜ਼ਾਰ ਦੀ ਆਉਂਦੀ ਆ।
ਹਾਂਜੀ।
ਹਾਂਜੀ, ਹੁਣ ਆਪਾਂ ਜਾਇਜ਼ ਹੀ ਦੇ ਦੇਣੀ। ਬਾਕੀ ਵੀਰ ਜੀ ਦੰਦਾਂ 'ਚ ਵਹਿੜ ਆ।
ਹਾਂਜੀ।
ਇਹ ਵੀ ਆਹ ਸੂਆ ਵੀ ਕੋਈ ਪੀ ਲੇ, ਅਗਲੇ ਸੂਏ ਫੇਰ ਫੁੱਲ ਰੁਪਈਆਂ ਦੀ ਆ। ਅਗਲੇ ਸੂਏ ਹੋ ਵੀ ਰਾਜੀ ਜਾਣੀ ਆ ਵੀ ਬੱਚੇ ਨੂੰ ਖੁਰਾਕ ਲੱਗਦੀ ਗਈ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਜਾਤ ਬਰੀਡ ਦਾ ਮੁੱਲ ਜੇ।
ਹਾਂਜੀ।
ਬਾਕੀ ਵਹਿੜਾਂ ਤੇ ਜਰਸੀਆਂ ਬੜੀਆਂ ਮਿਲ ਜਾਂਦੀਆਂ, ਜਾਤ ਬਰੀਡ 'ਚ ਘੱਟ ਹੁੰਦੀਆਂ। ਬਾਕੀ ਵੇਖੋ ਫੇਸ ਕਿੱਡਾ ਠੁਕਵਾਂ ਲੱਗਾ ਵਹਿੜ ਨੂੰ।
ਹਾਂਜੀ ਹਾਂਜੀ।
ਹਾਂਜੀ।
ਕਿੰਨੇ ਦੀ ਦਈਏ?
ਜਾਇਜ਼ ਹੀ ਦੇ ਦਈਏ।
ਜਾਇਜ਼ ਕਿੰਨੇ ਦੀ?
ਮੁੱਲ ਤੇ ਤੁਹਾਨੂੰ ਪਤਾ ਖੁੱਲਾ ਹੀ ਕਰਾਉਂਦੀ ਜਿੰਨੀ ਜਾਤ ਬਰੀਡ 'ਚ ਆ।
ਹਾਂਜੀ।
ਹੈਂ, ਤੇ ਇਹ ਵੀ ਫੁੱਲ ਵੀਰ ਜੀ ਰਾਜੀ ਹੁੰਦੀ, ਪੂਰੀ ਪਲੀ ਪੁਲੀ ਹੁੰਦੀ। ਹੁਣ ਜਿੰਨਾ ਵੀ ਹੈਗਾ ਮੀਡੀਅਮ ਐ, ਰਾਜੀ ਆ ਨਾ ਲੱਸੀ ਆ।
ਹਾਂਜੀ।
ਹਾਂਜੀ, ਹੁਣ ਜਾਇਜ਼ ਹੀ ਵੀਰ ਜੀ ਦੇ ਦਈਏ।
ਕਿੰਨੇ ਦੀ?
ਮੁੱਲ ਕਰਨ ਨੂੰ ਭਾਵੇਂ 35,000 ਕਰੀਏ, 33,000 ਦੀ ਵੈੜ ਦੇ ਦਾਂਗੇ।
33,000 ਦੀ।
ਹਾਂਜੀ, 33।
ਛੋਟ ਛਾਟ ਮੌਕੇ ਤੇ ਹੋਰ ਕਰ ਦੇ।
ਮੌਕੇ ਤੇ ਵੀਰ ਜੀ ਥੋੜੀ ਬਹੁਤੀ ਕਰ ਦਾਂਗੇ। ਬਾਕੀ ਵੀਰ ਜੀ ਚੱਡੇ ਦੀ ਬਣਾਵਟ ਬਹੁਤ ਸੋਹਣੀ ਆ, ਜਿੰਨੀ ਵੀ ਹੈਗੀ ਸੋਹਣੀ ਆ।
ਠੀਕ ਹੈ।
ਵੇਖੋ ਕਿੰਨਾ ਕਿੰਨਾ ਚੱਡਾ ਬੈਕ ਹੁੰਦਿਆ।
ਬਾਕੀ ਚਲੋ ਸੂਈ ਸਵਾਈ ਆ, ਆਪਣੀ ਚਵਾਈ ਕਰਕੇ ਖੜਾ।
ਹਾਂਜੀ, ਬਾਕੀ ਗਾੜੀ ਵੀ ਦੁੱਧ ਚੰਗਾ ਵਾ। ਹਾਂਜੀ ਹਾਂਜੀ ਹਾਂਜੀ, ਗਾੜੀ ਵੀ ਹਵਾਨਾ ਚੰਗਾ ਲੱਗਾ, ਓਨਾ ਗਾਂਹ ਨੂੰ ਓਨਾ ਪਛਾਂ ਨੂੰ।
ਹਾਂਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਕਾਫੀ ਖੂਬਸੂਰਤ ਜੀ ਵੈੜ ਆ ਤੇ ਜੰਮੀ ਪਲੀ ਪੂਰੀ ਆ ਜਿਹੜੀ, ਸੂਆ ਪਹਿਲਾਂ ਹੀ ਸੂਣਾ ਇਹਨੇ।
ਵੇਖੋ ਵੀਰ ਜੀ ਵੈੜ ਪੂਰੀ ਵੀਰ ਜੀ। ਹਾਂਜੀ ਹਾਂਜੀ, ਪਹਿਲਣ ਵੀਰ ਜੀ ਵੈੜ। ਵੇਖੋ ਵੀਰ ਜੀ ਥਣ ਵੇਖੋ ਕਿਹੜੀ ਕਿਹੜੀ ਵੇਖ ਤੇ ਲੱਗਾ।
ਇਹਦੀਆਂ ਅੱਖਾਂ ਬੜੀਆਂ ਪਿਆਰੀਆਂ ਜਿਹੜੀਆਂ ਇਹਦੀਆਂ, ਬਿੱਲੀਆਂ ਅੱਖਾਂ ਵਾ ਜਿਹੜੀਆਂ ਇਹਦੀਆਂ, ਆ ਦੇਖ ਸਕਦੇ ਜੇ, ਜਿਸ ਤਰ੍ਹਾਂ ਨੀਲੀ ਰਾਵੀ ਦੀ ਮਾਈ ਦੀਆਂ ਅੱਖਾਂ ਹੁੰਦੀਆਂ।
ਹਾਂਜੀ, ਅੱਖਾਂ ਬਿੱਲੀਆਂ ਜਿਵੇਂ ਵੈੜ ਦੀਆਂ। ਹਾਂਜੀ ਹਾਂਜੀ, ਇਹ ਬੜੀ ਵੀਰ ਜੀ ਚੀਜ਼ ਘੱਟ ਲੱਭਦੀ ਹੈ। ਹਾਂ, ਨੀਲੀ ਰਾਵੀ ਵਾਂਗ ਆ। ਹਾਂਜੀ ਹਾਂਜੀ, ਜਾਂ ਨੀਲੀ ਰਾਵੀ ਦੀ ਹੁੰਦੀ ਆ ਉਂਝ ਆ। ਇਹ ਵੀਰ ਜੀ ਚੀਜ਼ ਥੋੜੀ ਜਿਹੀ ਘੱਟ ਲੱਭਦੀ ਆ। ਹਾਂਜੀ ਹਾਂਜੀ, ਬਿੱਲੀਆਂ ਅੱਖਾਂ ਵਾਲੀ ਗਾਂ ਮਹੀਂ ਲੱਭ ਜਾਂਦੀ, ਗਾਂ ਘੱਟ ਲੱਭਦੀ ਜੀ।
ਹਾਂਜੀ ਹਾਂਜੀ। ਤੇ ਇਹ ਕਿੰਨਾ ਕੁ ਦੁੱਧ ਚ ਵਜ? ਹਾਂਜੀ ਹਾਂਜੀ, ਇਹ ਬੜੀ ਅਲੱਗ ਜੀ ਚੀਜ਼ ਆ, ਸੋਹਣੀ ਲੱਗਦੀ ਆ ਕਿੱਲੇ ਤੇ ਬੱਝੀ ਵੀ।
ਹਾਂਜੀ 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 ਹਾਂਜੀ।
ਚਲੋ ਰੰਗ ਰੁੰਗ ਵੀ ਕਾਫੀ ਸੋਹਣਾ ਵਾ। ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਵੀਰ ਜੀ ਇਹਦੀ ਮਾਂ ਕੱਢਦੀ ਰਹੀ ਆ 20-22 ਕਿਲੋ ਦੁੱਧ।
ਅੱਛਾ।
ਇਹ ਵੀ ਪਹਿਲਣ ਆ, 18-19 ਕਿਲੋ ਤੋਂ ਘੱਟ ਕੀ ਚਵਾਊਗੀ।
ਬਾਕੀ ਚਲੋ ਜਿਹੋ ਜੀ ਸੋਹਣੀ ਆ, ਸਾਂਭੀ ਸੁੰਭੀ ਚੰਗੀ ਆ।
ਹਾਂਜੀ ਹਾਂਜੀ, ਚਵਾਊਗੀ ਵੀਰ ਜੀ, ਕੋਈ ਸੇਵਾ ਵਾਲਾ ਲੈ ਜਾਊਗਾ, ਚੰਗਾ ਦੁੱਧ ਚਵਾਈ ਜਾਊਗੀ। ਹਾਂਜੀ, ਤੇ ਬਾਕੀ ਕੋਈ ਆਪਣਾ ਵੀਰ ਸਮਝ ਕਰਕੇ ਤੇ ਫਿਰ ਖੜੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ 20 ਦਿਨ ਪੂਰੇ ਖੜਦੀ ਜੇ।
ਤੋਰੋ ਫਿਰ ਇਹਨਾਂ ਨੂੰ, ਇਹ ਟਾਈਮ ਲੈ ਜਾਊਗੀ ਸੂਣ ਚ ਨਾ।
ਇਹ ਵੀ ਚਾਰ ਦੰਦ ਪਿਓਰ ਮੂੰਹ ਵਿੱਚ।
ਅੱਛਾ, ਇਹ ਵੀ ਮੂੰਹ ਚਾਰ ਦੰਦ, ਮੂੰਹ ਫੜਾਉਣ ਚ ਥੋੜਾ।
ਹਾਂਜੀ ਹਾਂਜੀ, ਮਾੜੀ ਜੀ ਨਾ ਧਲਿਆਰੇ ਦੀ ਔਲ ਬਹੁਤ ਕਰਦੀ ਆ। ਇਹ ਆਈ ਖੁੱਲੀ, ਧਲਿਆਰੇ ਦੀ ਔਲ ਜੀ ਵੀਰ ਜੀ ਕਰਦੀ ਆ।
ਠੀਕ ਆ।
ਹਾਂਜੀ ਹਾਂਜੀ, ਫਾਰਮ ਚੋਂ ਲਈ ਆ ਵੀਰ ਜੀ ਵੈੜ, ਆਈ ਖੁੱਲੀ ਆ। ਇਹ ਵੈੜਾਂ ਜਿੰਨੀਆਂ ਵੀ ਖੁੱਲੀਆਂ ਰਹਿੰਦੀਆਂ ਇਹ। ਧਲਿਆਰੇ ਦੀ ਔਲ ਜੇ ਕੱਲ ਦਾ ਪਾਇਆ ਧਲਿਆਰਾ।
ਚੰਗੀ ਸੋਹਣੀ ਵੈੜ ਆ ਜਿਹੜੀ।
ਹਾਂਜੀ,
ਲੈ ਜਾ ਵੀਰ ਜੀ ਘੁਮਾ ਕੇ।
ਬਾਕੀ ਵੀਰ ਜੀ ਇਹ ਵੀ ਆਹ ਵੇਖੋ, ਆਹ ਵੇਖੋ ਵੀਰ ਜੀ, ਜੰਜ ਔਲ ਜੀ ਕਰਦਾ ਡੰਗਰ ਤੁਰਨ ਲੱਗਿਆ ਧਲਿਆਰੇ ਦੀ।
ਦੰਦ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ ਕਰੀ ਵੀਰ ਜੀ ਫਿਰ।
ਹਾਂਜੀ ਹਾਂਜੀ, ਮਾੜਾ ਜਿਹਾ ਵਿਖਾ ਦਈਏ ਬਾਹਰ। ਆਹ ਵੇਖੋ, ਪਿਓਰ ਚਾਰ ਦੰਦ ਹੈ ਵੀਰ ਜੀ ਵੈੜ।
ਆ ਦੇਖ ਸਕਦੇ ਹੈਗੀ ਇਹ ਵੀ ਪਿਓਰ ਚਾਰ ਦੰਦ।
ਇਹ ਨਹੀਂ ਵੀ ਆਖੀ ਚਾਰ ਤੇ ਨਿਕਲੂਗੀ ਛੇ, ਜਿਹੜੀ ਚੀਜ਼ ਹੈਗੀ ਉਹ ਦੱਸਣੀ ਹੈ ਗਾਹਕ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਫੇਸ ਬਹੁਤ ਛੋਟਾ ਜਿਹਾ ਲੱਗਾ ਜਰਸੀ ਵੈੜ ਰੰਗ।
ਬਾਕੀ ਚਿੱਟੀਆਂ ਅੱਖਾਂ ਇਹਦੀਆਂ ਕਾਫੀ ਸੋਹਣੀਆਂ ਲੱਗਦੀਆਂ, ਜਿਹੜੀਆਂ ਰੰਗ ਦੇ ਨਾਲ ਹੀ ਮੈਚ ਕਰਦੀਆਂ।
ਹਾਂਜੀ, ਚਿੱਟੀਆਂ। ਬਾਕੀ ਕਿੱਲੇ ਤੇ ਬੱਝੀ ਵੀ ਸੋਹਣੀ ਲੱਗੂਗੀ, ਨੁਕਰੀ ਘੋੜੀ ਆ ਤੇ।
ਠੀਕ ਆ।
ਹਾਂਜੀ,
ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਤਿਆਰ ਕਰਨਾ।
ਬਾਕੀ ਵੀਰ ਜੀ ਥਣ ਮੋਟਾ ਕੱਢਣ ਦੀ ਵੈੜ। ਬਾਕੀ ਵੇਖ ਵੇਖੋ ਹੁਣੇ ਪਤਾ।
ਬਾਕੀ ਤੁਸੀਂ ਆਪਣੀ ਸਮਝਣਾ ਵੇਖਣੀ ਆ, ਵੇਖਣ ਵਾਲੇ ਵੀਰ ਸਾਡੇ ਤੋਂ ਸੂਝਵਾਨ ਆ।
ਬਾਕੀ ਜਿੰਨੀ ਵੀ ਹੈਗੀ ਬਿਊਟੀ ਚ ਹੈ ਵੀਰ ਜੀ ਵੈੜ, ਸੋਹਣੀ ਆ, ਪਲੀ ਜੁੜੀ ਆ।
ਹਾਂਜੀ।
ਹਾਂਜੀ, ਬਾਕੀ ਵੀਰ ਜੀ ਥਣ ਵੇਖੋ ਕਿੱਡੀ ਕਿੱਡੀ ਗੈਪ ਤੇ ਲੱਗਾ ਵੈੜ ਨੂੰ।
ਤੇ ਇਹਦਾ ਮੁੱਲ?
ਇਹ ਵੀ 20 ਦਿਨਾਂ ਨੂੰ ਵੀਰ ਜੀ ਚੱਡਾ ਪੂਰਾ ਭਰੂਗੀ ਵੈੜ।
ਹਾਂਜੀ।
ਹਾਂਜੀ, ਬਾਕੀ ਸ਼ੈਨ ਬੜੀ ਬੋਡੀ ਤੇ।
ਤੇ ਦੱਸ ਦਈਏ ਮੁੱਲ?
ਵੀਰ ਜੀ ਚੰਗੇ ਸੇਵਾ ਵਾਲੇ ਘਰ ਚਲ ਗਈ ਨਾ ਵੈੜ ਤੇ ਨਜ਼ਾਰੇ ਬੰਨ੍ਹ ਦੂਗੀ ਵੈੜ, ਜਿੰਨੀ ਜ਼ਿਆਦਾ ਬਰੀਡ ਚ ਆ।
ਹਾਂਜੀ।
ਹਾਂਜੀ, ਹੁਣ ਮੁੱਲ ਜਾਇਜ਼ ਹੀ ਵੀਰ ਜੀ ਕਰ ਦਈਏ। ਵੀਰ ਜੀ ਪੂਰੀ ਮੰਨ ਲਓ ਆਪਾਂ ਤਿਆਰ ਕਰਕੇ ਵੇਚਦੀ ਆ ਨਾ ਪੂਰੀ 20 ਦਿਨਾਂ ਨੂੰ, ਤੇ ਆਪਾਂ ਹੀ 65,000 ਦੀ ਵੱਛੀ ਵੇਚ ਦਾਂਗੇ।
ਹਾਂਜੀ। ਠੀਕ ਆ।
ਤੇ ਹੁਣ ਵੀਰ ਜੀ ਜਾਇਜ਼ ਹੀ ਦੇ ਦਈਏ।
ਕਿੰਨੇ ਦੀ?
ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ 45,000 ਕਰਾ ਲਓ, 43,000 ਦੀ ਵੱਛੀ ਦੇ ਦਾਂਗੇ।
43,000 ਦੀ। ਉਹ ਹਿਸਾਬ ਛੱਡ ਕੇ ਦੇ ਦੋਗੇ ਕਿ?
ਮੈਂ ਨਾ ਦੇ ਦਾਂਗੇ, ਪਰ ਆਊਗੀ ਨਾ ਬਾਜ਼ਾਰ ਦੇ ਹਿਸਾਬ ਨਾਲ ਵੀਰ ਜੀ ਵੱਛੀ ਇਹੋ ਜੀ।
ਅੱਛਾ, ਚਲੋ ਬਾਕੀ ਕੋ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਹਾਂ ਹਾਂਜੀ ਹਾਂਜੀ। ਮਾਲ ਹੀ ਵੀਰ ਜੀ ਗੱਬਣ ਗੁੱਬਣ ਲੈਣਾ, ਹੁਣ ਤੁਹਾਨੂੰ ਪਤਾ ਜਿਹੜੀਆਂ ਹੁਣ ਗੱਬਣਾ ਆ ਨਾ, ਜਿੰਨਾ ਗਰਮੀਆਂ ਸੂਣਾ ਓਨਾ ਹੀ ਦੁੱਧ ਦੇਣਾ ਜੇ।
ਹਾਂਜੀ ਹਾਂਜੀ ਹਾਂਜੀ।
ਤੋਕੜਾਂ ਵਾਲਾ ਕੰਮ ਗਿਆ ਜੇ ਹੁਣ, ਤੋਕੜਾਂ ਉੱਡ ਗਈਆਂ ਦੁੱਧੋਂ ਜਿਹੜੀਆਂ ਗਰਮੀਆਂ ਦੀਆਂ ਸੂਈਆਂ।
ਠੀਕ ਆ।
ਹਾਂਜੀ ਹਾਂਜੀ, ਜਿਹੜੀ ਸਿਆਲ ਦੀਆਂ ਸੂਈਆਂ ਉਹ ਉੱਡ ਗਈਆਂ ਦੁੱਧੋਂ ਹੁਣ, ਉਹਨਾਂ ਨੇ ਗਰਮੀਆਂ 'ਚ ਦੁੱਧ ਕੱਢਣਾ, ਜਿਹੜੀਆਂ ਗੱਬਣਾ ਉਹਨਾਂ ਨੇ ਦੁੱਧ ਕੱਢਣਾ, ਜਿਹੜੀਆਂ ਦੋ ਨੂੰ ਤਿੰਨਾਂ ਤਿੰਨਾਂ ਦਿਨਾਂ ਦੀਆਂ ਸੂਈਆਂ।
ਤੇ ਠੀਕ ਆ।
ਹਾਂਜੀ ਹਾਂਜੀ, ਆ ਵੀ ਵੀਰ ਜੀ ਗੱਬਣ ਆ ਵੈੜ।
ਤੇ
ਭੈਣ ਭਰਾ ਤੋਕੜਾਂ ਵੱਲ ਵੇਖੇ ਨਾ ਤੇ ਸੱਜਰ ਲੱਲੇ ਕੋਈ 5-7 ਹਜ਼ਾਰ ਰੁਪਇਆ ਵੱਧ ਪਾ ਕੇ।
ਹਾਂ, ਦੱਸੀਏ ਵਧੀਆ ਇਹਦੇ ਬਾਰੇ।
ਬਾਕੀ ਵੀਰ ਜੀ ਥਣ ਥੂਣ ਇਹਦਾ ਵੀ ਬਹੁਤ ਸੋਹਣਾ ਲੱਗਾ ਤੇ ਵਜਨ ਵਜੂਦ ਚ ਵੈੜ ਇਹ ਵੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਬਾਕੀ ਡੱਬਾ ਰੰਗ ਆ, ਸੋਹਣੀ ਆ ਵੈੜ, ਥਣ ਕੁੱਲਾ ਚੰਗਾ ਲੱਗਾ।
ਹਾਂਜੀ ਹਾਂਜੀ।
ਹਾਂਜੀ, ਇਹ ਵੀਰ ਜੀ 15-16 ਕਿਲੋ ਚਵਾਈ ਜਾਊਗੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ? ਤੇ ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਟਾਈਮ ਵੀਰ ਜੀ ਇਹ 10 ਦਿਨ ਖੜਦੀ ਜੇ, 9-10 ਦਿਨ ਖੜੂਗੀ ਪੂਰੇ।
ਤੋਰੋ ਹਾਂ ਇੱਕ ਨਹੀਂ
ਹਾਂਜੀ, ਬਾਕੀ ਵੀਰ ਜੀ ਚੰਗੀ ਤਿਆਰ ਹੁੰਦੀ ਆ।
ਤੇ ਪੱਕੇ ਥਾਂ ਕਰਕੇ ਪੈਰ ਦੱਬਦੀ ਪੈਰ।
ਬਾਕੀ ਵੀਰ ਜੀ ਕੱਦ ਕਾਠ ਬਹੁਤ ਜ਼ਿਆਦਾ, ਬਾਕੀ ਜਿੰਨੀ ਵੀ ਹੈਗੀ ਵੈੜ ਸੋਹਣੀ ਆ, ਕਾਠੀ ਜਿਹੀ ਆ, ਦੁੱਧ ਚ ਚੰਗੇ ਚੰਗੇ ਕਥਾਕਾਰ ਸੇਵਾ ਵਾਲੇ ਚੱਲ ਗਈ, ਚੰਗਾ ਦੁੱਧ ਚਵਾਈ ਜਾਊਗੀ।
ਲੈ ਜਾ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਕਰ ਦਈਏ। ਬਾਕੀ ਠੰਡੀਆਂ ਧੀਰੀਆਂ ਵੀਰ ਜੀ ਵੈੜਾਂ।
ਠੀਕ ਆ।
ਮਾੜੀਆਂ ਡਰਦੀਆਂ ਕੈਮਰੇ ਤੋਂ, ਬਾਕੀ ਠੰਡੀਆਂ। ਆ ਵੀ ਠੰਡੀ ਹੈ ਵੀਰ ਜੀ, ਆਹ ਵੇਖੋ, ਇਹ ਵੀ ਠੰਡੀ ਵੈੜ, ਕੋਈ ਗੱਲ ਹੀ ਨਹੀਂ।
ਕਿੰਨਾ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਕਰਾਉਣ ਨੂੰ ਤੇ ਵੀਰ ਜੀ ਭਾਵੇਂ ਇਹਦਾ 43,000 ਕਰਾਈ ਜਾਓ।
ਹਾਂਜੀ।
ਪੂਰੇ 38,000 ਦੀ ਵੈੜ ਦੇ ਦਾਂਗੇ।
38,000 ਦੀ?
ਹਾਂਜੀ।
ਵਿੱਚੋਂ ਛੋਟ ਛਾੜ ਕਰ ਦੋਗੇ?
ਛੋਟ ਕੋਈ ਨਹੀਂ, ਮੌਕੇ ਦੇ ਵਿੱਚ ਹੀ ਕਰ ਦਾਂਗੇ।
ਠੀਕ ਆ।
ਬਾਕੀ ਵੀਰ ਜੀ ਸਵਾ ਕੇ ਵੇਚੀਏ ਤੇ ਵੱਧ ਪੈਸੇ ਵਟਾਂਗੇ।
ਹਾਂਜੀ।
ਪਰ ਹੁਣ ਆਪਾਂ 38,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਬਾਜ਼ਾਰ ਬਜ਼ੂਰ ਦੇ ਹਿਸਾਬ ਨਾਲ ਆਪਾਂ ਮੁੱਲ ਵੀਰ ਜੀ ਜਾਇਜ਼ ਹੀ ਕਰੀਦੇ ਆ ਵੀ ਅਗਲਾ ਕੋਈ ਵੀਰ ਵੇਚਣ ਵਾਲਾ ਵੀ ਖੜੇ ਤੇ ਉਹਨੂੰ ਵੀ ਜਾ ਕੇ 10 ਰੁਪਏ ਬਚਣ ਤੇ ਗਾਂਹ ਫੇਰ ਅਗਲਾ ਭੱਜਾ ਆਉਂਦਾ।
ਠੀਕ ਹੈ।
ਹਾਂਜੀ, ਤਾਂ ਮੁੱਲ ਜਾਇਜ਼ ਕਰੀਦੇ, ਜਿਆਦੇ ਵੀਰ ਆਪਣੇ ਕੋਲ ਪੱਕੇ ਗਾਹਕ ਲੱਗੇ ਆ, ਵੇਚਣ ਵਾਲੇ ਵੀਰ ਖੜਦੇ ਆ ਆਪਣੇ ਕੋਲ ਮਾਲ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸੂਈ ਦੀ ਆਪਣੀ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਦੋਵੇਂ ਪਾਸ ਕਰਕੇ ਖੜੋ। ਇੱਥੇ ਹੀ ਆਪਣੀ ਚੰਗੀ ਤਰ੍ਹਾਂ ਵੇਖ ਚਾਖ ਕੇ ਪਰਖ ਕੇ ਪਸ਼ੂ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।